ਦੇਖੋ, ਹੁਣ ਆਪਾਂ ਕੋਈ ਸੋਸ਼ਲ ਮੀਡੀਆ ਪੋਸਟ ਦੇਖਦੇ ਹਾਂ ਕੋਈ ਵਧੀਆ ਜੀ। ਜਿਵੇਂ ਆਹ ਪੋਸਟ ਆ ਵੀ ਇਹ ਕਿੱਦਾਂ ਡਿਜ਼ਾਈਨ ਕਰੀ ਹੋ ਸਕਦੀ ਹੈ। ਹੁਣ ਦੇਖੋ, ਆਹ ਕਿੱਦਾਂ ਡਿਜ਼ਾਈਨ ਕਰਿਆ ਹੋਇਆ, ਆਪਾਂ ਦੇਖਦੇ ਹਾਂ ਨਾ ਵੀ ਕਿਵੇਂ ਆਪਾਂ Gradient ਵਗੈਰਾ ਯੂਜ਼ ਕਰਿਆ ਹੋਇਆ। ਦੇਖੋ ਇਹਦੇ 'ਚ ਨਾ ਜਿਵੇਂ Gradient ਕਲਰ ਸਿਖਾਇਆ ਸੀ, ਆਹ ਕਿਵੇਂ ਲਾਏ ਹੋਏ Icons ਵਗੈਰਾ, ਇਹ ਸਾਰੀਆਂ ਚੀਜ਼ਾਂ। ਮੈਂ ਕੀ ਦੱਸਿਆ ਸੀ ਤੁਹਾਨੂੰ? ਟੂਲਸ ਵਗੈਰਾ ਦੱਸੇ ਸੀ ਕੁਛ ਕੁ। ਆਪਾਂ ਨਿਊ ਸਾਈਜ਼ ਬਣਾਉਣਾ ਸਿੱਖਿਆ ਸੀ। ਜਿਵੇਂ ਹੁਣ ਸਾਈਜ਼ ਬਣਾ ਲੈਂਦੇ ਆਪਾਂ ਕਲਾਸ ਇੱਥੇ 1080 ਬਾਈ 1080 ਪਿਕਸਲਸ ਦੇ ਅੰਦਰ 72 RGB colour mode. ਲਓ ਜੀ, ਕ੍ਰੀਏਟ ਹੋ ਗਿਆ। ਠੀਕ ਹੈ। ਸਾਈਜ਼ ਦੱਸਿਆ ਸੀ ਤੁਹਾਨੂੰ, ਕੁਛ ਟੂਲ ਦੱਸੇ ਸੀ, ਮੂਵ ਟੂਲ, ਸਿਲੈਕਸ਼ਨ ਟੂਲ, ਕੁਛ ਹੈ ਨਾ, ਟੈਕਸਟ ਟੂਲ ਹੋ ਗਿਆ ਜਾਂ ਕੁਛ ਵੀ ਪਿਛਲੀ ਕਲਾਸ 'ਚ ਆਪਾਂ ਦੱਸੇ ਸੀ। ਹੁਣ ਇਹਦੇ ਅੰਦਰ ਆਪਾਂ ਫੇਰ ਆਪਾਂ ਉਹੀ ਕਰਾਂਗੇ, ਮੈਨਿਊ ਬਾਰ ਦੇ ਅੰਦਰ ਵਿਊ 'ਚ ਜਾਂਦੇ ਹਾਂ। ਸਾਰਿਆਂ ਨਾਲੋਂ ਪਹਿਲਾਂ ਮਾਰਜਨਸ ਲਾਉਣੇ ਆ। ਕੋਈ ਵੀ ਤੁਸੀਂ ਕ੍ਰੀਏਟਿਵ ਸਟਾਰਟ ਕਰੋ, ਮਾਰਜਨ ਲਾਓ ਸਾਰਿਆਂ ਨਾਲੋਂ ਪਹਿਲਾਂ। ਠੀਕ ਹੈ। ਮਾਰਜਨ ਔਨ ਕਰੇ, ਇੱਥੇ ਤੁਸੀਂ ਸਾਈਜ਼ ਦੱਸ ਸਕਦੇ ਹੋ ਵੀ ਕਿੰਨਾ ਮਾਰਜਨ ਲਾਉਣਾ। ਮੈਂ ਕਿਹਾ ਜੀ ਇੱਥੇ ਵੀ 50 ਰੱਖਣਾ ਮੈਂ, ਟੌਪ 'ਤੇ ਵੀ ਅਤੇ ਬੋਟਮ 'ਤੇ ਵੀ 50 ਹੀ ਰੱਖਣਾ ਅਤੇ ਸਾਈਡ ਲੈਫਟ ਰਾਈਟ 'ਤੇ ਵੀ 50 ਹੀ ਰੱਖਣਾ। ਮਾਰਜਨ ਆ ਗਿਆ ਆਪਣੀ। ਉਦੋਂ ਬਾਅਦ ਆਪਾਂ ਦੇਖੋ ਵੀ ਇਹਦੇ ਅੰਦਰ ਕੀ ਡਿਜ਼ਾਈਨ ਕਰਨਾ। ਹੁਣ Background 'ਚ ਦੇਖੋ Gradient ਆ, ਇੱਕ ਸਾਈਡ 'ਤੇ ਔਰੇਂਜ ਕਲਰ, ਇੱਕ ਸਾਈਡ ਥੋੜ੍ਹਾ ਜਿਹਾ ਯੈਲੋ ਕਲਰ ਟੋਨ ਆ ਰਹੀ ਹੈ। ਠੀਕ ਹੈ। ਇੱਦਾਂ ਦੀ ਟੋਨ ਦੇ ਨੂੰ ਆਪਾਂ ਕੀ ਕਰਾਂਗੇ? ਆਪਾਂ Gradient ਟੂਲ ਲਵਾਂਗੇ ਇੱਥੋਂ। ਜਿਵੇਂ ਪੇਂਟ ਬਕਟ ਦੱਸਿਆ ਸੀ ਮੈਂ, ਆਹ ਦੇਖੋ ਦੂਜੇ ਨੰਬਰ 'ਤੇ ਆਉਂਦਾ Gradient ਟੂਲ। ਇਹਦੇ ਉੱਤੇ ਕਲਿੱਕ ਹੋਲਡ ਕਰਕੇ ਰੱਖੋਗੇ ਤੁਸੀਂ, ਕਲਿੱਕ ਦੱਬ ਕੇ ਰੱਖੋਗੇ ਤਾਂ ਅੰਦਰਲੇ ਟੂਲ ਵੀ ਦਿਖਣਗੇ। ਉਹਦੇ ਚੋਂ Gradient ਟੂਲ ਮੈਂ ਸਿਲੈਕਟ ਕਰ ਲਿਆ। ਫਿਰ ਮੈਂ ਗਿਆ ਆਪਣੇ ਆਹ ਕਲਰ ਦੇ ਅੰਦਰ ਵੀ ਕਲਰ ਕਿਹੜਾ ਰੱਖਣਾ ਆਪਾਂ। ਇੱਥੇ ਕਲਿੱਕ ਕਰੋ, ਪ੍ਰੋਪਰਟੀ ਹੈ ਇਹ, ਟੂਲ ਪ੍ਰੋਪਰਟੀ ਬਾਰ ਕਹਿੰਦੇ ਇਹਨੂੰ। ਆਹ ਸਾਰੀ ਲਾਈਨ ਹੈ ਜਿਹੜੀ ਟੂਲ ਪ੍ਰੋਪਰਟੀ ਬਾਰ ਹੈ, ਉੱਪਰ ਆ ਮੈਨਿਊ ਬਾਰ, ਥੱਲੇ ਵਾਲੀ ਟੂਲ ਪ੍ਰੋਪਰਟੀ ਬਾਰ 'ਚ ਹੈ। ਦੇਖੋ ਕਲਰ ਆ ਰਿਹਾ, ਇੱਥੇ ਕਲਰ ਦੇ ਉੱਤੇ ਕਲਿੱਕ ਕਰਨਾ ਹੈ। ਦੇਖੋ Gradient ਐਡੀਟਰ ਓਪਨ ਹੋ ਗਿਆ। Gradient ਐਡੀਟਰ ਸਾਰਿਆਂ ਨਾਲੋਂ ਪਹਿਲਾਂ ਕੀ ਚੀਜ਼ ਹੈ, ਇੱਥੇ ਪ੍ਰੀਸੈਟ ਦਿੱਤੇ ਹੋਏ ਆ ਗ੍ਰੇਡੀਐਂਟਸ ਦੇ ਅੱਡ ਅੱਡ, ਤੁਸੀਂ ਕੋਈ ਵੀ ਚੂਜ਼ ਕਰ ਸਕਦੇ ਹੋ ਇੱਥੋਂ ਇੱਦਾਂ ਸਿਲੈਕਟ ਕਰਕੇ। ਇਹਨੂੰ ਓਪਨ ਕਰਿਆ, ਤੁਸੀਂ ਇੱਧਰੋਂ ਸਿਲੈਕਟ ਕਰ ਸਕਦੇ ਹੋ। ਪਿੰਕ ਸਿਲੈਕਟ ਕਰਿਆ, ਤੁਸੀਂ ਪਿੰਕ 'ਚੋਂ ਸਿਲੈਕਟ ਕਰ ਸਕਦੇ ਹੋ, ਰੈੱਡ 'ਚੋਂ, ਔਰੇਂਜ 'ਚੋਂ। ਮੈਨੂੰ ਔਰੇਂਜ ਵਾਲਾ ਚਾਹੀਦਾ ਵਾ, ਅਗਰ ਇੱਥੇ ਪਿਆ ਵਾ ਤਾਂ ਸਿਲੈਕਟ ਕਰ ਸਕਦਾ ਮੈਂ, ਜਿਵੇਂ ਆਹ ਚਾਹੀਦਾ ਮੈਨੂੰ, ਆਹ ਦੇਖੋ ਇੱਥੇ ਪਿਆ ਵਾ। ਅਗਰ ਤੁਸੀਂ ਕ੍ਰੀਏਟ ਕਰਨਾ ਆਪ ਦਾ Gradient ਕੁਛ ਕ੍ਰੀਏਟ ਕਰਨਾ, ਤਾਂ ਤੁਸੀਂ ਕੀ ਕਰ ਸਕਦੇ ਹੋ? ਥੱਲੇ ਆਓ ਇੱਥੇ, ਆਹ ਦੇਖੋ ਆਪਣੇ ਕੋਲ ਪੁਆਇੰਟਰ ਦਿੱਤੇ ਹੋਏ ਜਿਹੜੇ, ਇੱਥੇ ਡਬਲ ਕਲਿੱਕ ਕਰਨਾ। ਇੱਥੇ ਕਲਰ ਸਿਲੈਕਟ ਕਰਿਆ, ਜਿਵੇਂ ਇੱਕ ਸਾਈਡ ਮੈਂ ਕਰ ਲਿਆ ਜੀ yellow colour select, double click ਕਰਿਆ, ਦੂਜੀ ਸਾਈਡ ਇੱਥੇ ਮੈਂ ਕਰ ਲਿਆ ਜੀ ਔਰੇਂਜ ਕਲਰ ਸਿਲੈਕਟ। ਲਓ ਇੱਦਾਂ ਦੇਖ ਰਹੇ ਹੋ, ਕਲਰ ਆ ਗਿਆ ਆਪਣੇ ਕੋਲ। ਔਰੇਂਜ ਥੋੜ੍ਹਾ ਜਿਹਾ ਡਾਰਕ ਚਾਹੀਦਾ ਮੈਨੂੰ, ਮੈਂ ਹਲਕਾ ਜਿਹਾ ਡਾਊਨ ਕਰਿਆ, ਔਰੇਂਜ ਡਾਰਕ ਆ ਗਿਆ। ਓਕੇ ਕਰਿਆ, Gradient ਦੇਖੋ ਸਿਲੈਕਟ ਹੋ ਗਿਆ ਉਰੇ। ਉਦੋਂ ਬਾਅਦ Gradient ਦੀ ਪ੍ਰੋਪਰਟੀਜ਼ ਹੁੰਦੀਆਂ, ਕਿਹੜਾ Gradient ਲਾਉਣਾ। ਇੱਕ ਤਾਂ ਲੀਨੀਅਰ ਹੁੰਦਾ, ਤੁਹਾਨੂੰ ਚਲਾ ਕੇ ਦਿਖਾਉਣਾ ਮੈਂ। ਕਲਿੱਕ ਕਰਿਆ, ਡਰੈਗ ਕਰਿਆ ਮੈਂ, ਇੱਕ ਸਾਈਡ ਲਾਈਨ ਆ ਰਹੀ ਆ ਔਰੇਂਜ ਦੀ, ਇੱਕ ਲਾਈਨ ਆ ਰਹੀ ਆ ਯੈਲੋ ਕਲਰ ਦੀ। ਇੱਕ ਹੁੰਦਾ ਰੇਡੀਅਲ ਕਲਰ, ਰੇਡੀਅਲ ਇੱਥੋਂ ਮੈਂ ਕਲਿੱਕ ਕਰਕੇ ਡਰੈਗ ਕਰਿਆ, ਦੇਖੋ ਇੱਕ ਸਰਕਲ ਦੇ ਅੰਦਰ ਦੇਖ ਰਹੇ ਹੋ ਔਰੇਂਜ ਕਲਰ ਆ ਰਿਹਾ, ਇੱਕ ਸਰਕਲ ਦੇ ਅੰਦਰ ਹੀ ਇੱਕ ਯੈਲੋ ਕਲਰ ਆ ਰਿਹਾ। ਇੱਥੋਂ ਦੇਖੋ ਰਾਊਂਡ ਹੈ।
ਫਿਰ ਆਉਂਦਾ ਐਂਗੂਲਰ, ਇਹ ਵੀ ਚਲਾ ਕੇ ਦੇਖਦੇ ਹਾਂ ਆਪਾਂ। ਦੇਖੋ, ਇੱਕ ਐਂਗਲ ਜਿਹਾ ਬਣਾ ਦਿੰਦਾ, ਦੂਜੀ ਸਾਈਡ ਉੱਪਰਲੀ ਸਾਈਡ ਯੈਲੋ, ਥੱਲਲੀ ਸਾਈਡ ਔਰੇਂਜ ਆ ਗਿਆ। ਇੱਕ ਹੁੰਦਾ ਆਪਣਾ ਕਹਿ ਦਈਏ ਸ਼ਾਈਨ ਵਾਲਾ Gradient, ਸੈਂਟਰ 'ਚ ਦੇਖੋ ਐਨ ਬਲੈਂਡ ਜਿਹਾ ਹੋ ਰਿਹਾ ਪੂਰਾ ਇਦਾਂ ਕਲਰ। ਇੱਕ ਹੁੰਦਾ ਡਾਇਮੰਡ Gradient ਕਹਿ ਦਿੰਦੇ ਆਪਾਂ ਇਹਨੂੰ, ਇਹ ਡਾਇਮੰਡ ਜਿਹਾ ਕ੍ਰੀਏਟ ਕਰਦਾ ਹੈਗਾ। ਸੈਂਟਰ 'ਚ ਕ੍ਰੀਏਟ ਕਰਨਾ, ਦੇਖ ਲਓ ਡਾਇਮੰਡ ਜਿਹਾ ਬਣ ਰਿਹਾ, ਇਹਨੂੰ ਡਾਇਮੰਡ Gradient ਕਹਿੰਦੇ ਆ। ਰੇਡੀਅਲ ਵੀ ਇਦਾਂ ਸੈਂਟਰ 'ਚੋਂ ਚਲਾਉਂਗੇ ਤੁਹਾਨੂੰ ਦਿਖੂਗਾ ਪ੍ਰੋਪਰ। ਆ ਦੇਖੋ, ਸਰਕਲ ਆ ਬਾਹਰਲੀ ਸਾਈਡ ਰਾਉਂਡ। ਆਪਾਂ ਇੱਥੇ ਚਲਾਉਣਾ ਵਾ ਐਕਚੁਅਲ 'ਚ ਕਲਰ ਲੀਨੀਅਰ ਆ, ਇੱਕ ਸਾਈਡ ਯੈਲੋ, ਇੱਕ ਸਾਈਡ ਔਰੇਂਜ। ਠੀਕ ਹੈ, ਮੈਂ ਆਹ ਲਿਆ ਲੀਨੀਅਰ ਕਲਰ, ਮੈਂ ਕਲਿੱਕ ਕਰਿਆ, ਮੈਂ ਡਰੈਗ ਕਰਿਆ ਇੱਦਾਂ ਕਰਕੇ, ਲਓ ਜੀ ਇੱਥੇ ਆਪਾਂ ਨੂੰ ਸਿਲੈਕਟ ਹੋ। ਔਰੇਂਜ ਥੋੜ੍ਹਾ ਜ਼ਿਆਦਾ ਚਾਹੀਦਾ ਤਾਂ ਜ਼ਿਆਦਾ ਬਾਹਰ ਨੂੰ ਕੱਢੋ ਉਹਨੂੰ, ਤਾਂ ਔਰੇਂਜ ਜ਼ਿਆਦਾ ਫੈਲੂਗਾ, ਯੈਲੋ ਘੱਟ। ਦੇਖ ਰਹੇ ਹੋ, ਜਿੰਨਾ ਤੁਸੀਂ ਬਰਾਬਰ ਬਰਾਬਰ ਚਲਾਉਂਗੇ ਦੋਨੇ ਬਰਾਬਰ ਕਲਰ ਆ ਰਹੇ ਆ। ਜਿਹੜਾ ਤੁਸੀਂ ਜ਼ਿਆਦਾ ਚਲਾਉਂਗੇ ਐਂ ਗਾਂਹ ਨੂੰ, ਉਹ ਥੋੜ੍ਹਾ ਘੱਟ ਜੂਗਾ। ਆਹ ਦੇਖੋ, ਘੱਟ ਗਿਆ ਯੈਲੋ, ਔਰੇਂਜ ਜ਼ਿਆਦਾ ਵੱਧ ਗਿਆ। ਅਗਰ ਤੁਸੀਂ ਇੱਧਰ ਨੂੰ ਘੱਟ ਚਲਾਉਂਗੇ ਤਾਂ ਇੱਧਰ ਯੈਲੋ ਜ਼ਿਆਦਾ ਆਊਗਾ, ਔਰੇਂਜ ਘੱਟ ਆਊਗਾ। ਠੀਕ ਹੈ, ਇੱਦਾਂ ਚਲਾ ਲੈਣਾ ਆਪਾਂ ਜਿਸ ਹਿਸਾਬ ਨਾਲ ਆਪਾਂ ਨੂੰ ਚਾਹੀਦਾ ਵੀ ਇੰਨਾ ਕੁ ਚਾਹੀਦਾ। ਲਓ, ਇੱਧਰ ਔਰੇਂਜ ਆ ਗਿਆ, ਬਾਕੀ ਯੈਲੋ ਆ ਗਿਆ। ਸਮਝ ਆਈ ਗੱਲ? ਉਦੋਂ ਬਾਅਦ Background ਦੇ ਅੰਦਰ ਹੋਰ ਕੀ ਹੈ? ਇੱਥੇ ਦੇਖੋ ਲਿਖਿਆ ਹੋਇਆ ਕੁਛ ਪਿਛਲੀ ਸਾਈਡ ਤੇ। ਇੱਥੇ ਆਪਾਂ ਲਿਖ ਦਿੰਦੇ ਹਾਂ ਮਾਰਕੀਟਿੰਗ। ਮੈਂ ਵੀ ਕੀ ਕਰਦਾ, ਮੈਂ ਟੈਕਸਟ ਟੂਲ ਲਿਆ, single text tool, single click ਕਰਨਾ ਆਪਾਂ ਇੱਥੇ ਆ ਕੇ ਕੈਨਵਸ ਦੇ ਉੱਪਰ ਆ ਕੇ ਇੱਥੇ ਲਿਖਤਾ ਮਾਰਕੀਟਿੰਗ, ਇੱਦਾਂ ਕਰਕੇ। ਇਹਦਾ ਸਾਈਜ਼ ਵੱਡਾ ਕਰਨਾ ਪੈਣਾ, ਸਿਲੈਕਟ ਕਰਿਆ ਤਾਂ ਕਲਿੱਕ ਕਰਕੇ ਤੁਸੀਂ ਡਰੈਗ ਵੀ ਕਰ ਸਕਦੇ ਹੋ, ਜਾਂ ਤੁਸੀਂ ਡਬਲ ਕਲਿੱਕ ਕਰਕੇ ਵੀ ਸਿਲੈਕਟ ਕਰ ਸਕਦੇ ਹੋ, ਜਾਂ ਤੁਸੀਂ ਸਿੰਗਲ ਕਲਿੱਕ ਕਰੋ ਜਿਵੇਂ ਤੁਹਾਨੂੰ ਲੱਗ ਰਿਹਾ ਵੀ ਹਾਂ ਹੁਣ ਟੈਕਸਟ ਦੇ ਉੱਤੇ ਸਿਲੈਕਸ਼ਨ ਆ, ਕੰਟਰੋਲ ਏ ਕਰੋ, ਸਿਲੈਕਟ ਆਲ। ਮਾਰਕੀਟਿੰਗ ਆਪਾਂ ਲਿਖ ਲਿਆ ਇੱਥੇ, ਸਿਲੈਕਟ ਆਲ ਕਰਿਆ, ਸਾਈਜ਼ ਇਨਕਰੀਜ਼ ਕਰ ਲੈਂਦੇ ਆਪਾਂ ਇਹਦਾ। ਠੀਕ ਹੈ, ਮੂਵ ਵਗੈਰਾ ਕਰਨਾ, ਮੂਵ ਟੂਲ ਲੈ ਕੇ ਤੁਸੀਂ ਮੂਵ ਕਰ ਸਕਦੇ ਹੋ ਇਹਨੂੰ ਜਦੋਂ ਮਰਜ਼ੀ। ਪਰ ਮੈਂ ਇਹਨੂੰ ਕੀ ਕਰਨਾ ਵਾ, ਇੱਕ ਤਾਂ ਇਹ ਬੋਲਡ ਆ ਦੇਖੋ ਟੈਕਸਟ, ਇੱਕ ਇਹ ਸਾਰਾ ਕੈਪੀਟਲਾਈਜ਼ ਆ। ਮੈਂ ਜਦੋਂ ਇਹ 'ਤੇ ਡਬਲ ਕਲਿੱਕ ਕਰਿਆ, ਸਿਲੈਕਸ਼ਨ ਹੋ ਗਈ ਟੈਕਸਟ ਦੀ। ਆਹ ਟੈਕਸਟ ਦੀ ਪ੍ਰੋਪਰਟੀਜ਼ ਆਉਂਦੀਆਂ ਵੀ ਤੁਸੀਂ ਕਿਹੜਾ ਫੌਂਟ ਚਾਹੀਦਾ। ਮੈਂ ਕਿਹਾ ਜੀ ਮੈਨੂੰ ਬੋਲਡ ਜਿਹਾ ਫੌਂਟ ਚਾਹੀਦਾ ਵਾ, ਕੁਛ ਇੱਦਾਂ ਦਾ ਫੌਂਟ ਚਾਹੀਦਾ ਮੈਨੂੰ, ਪਰ ਸਾਰਾ ਕੈਪੀਟਲਾਈਜ਼ ਚਾਹੀਦਾ ਵਾ। ਤਾਂ ਮੈਂ ਥੋੜ੍ਹਾ ਜਿਹਾ ਅੱਗੇ ਗਿਆ, ਆਹ ਰੈਗੂਲਰ ਕੋਈ ਸਮਾਲ ਛੋਟਾ ਵੱਡਾ ਕਰਨਾ, ਸਾਈਜ਼ ਆ ਗਿਆ ਆਪਣੇ ਕੋਲੇ। ਸਾਈਜ਼ ਕਿੰਨਾ ਕੁ ਚਾਹੀਦਾ ਆਪਾਂ ਨੂੰ? ਸਾਈਜ਼ ਇੰਨਾ ਚਾਹੀਦਾ ਜੀ। ਠੀਕ ਹੈ, ਇੱਥੇ ਲਿਖ ਦਿੰਦੇ ਹਾਂ 235। ਉਦੋਂ ਬਾਅਦ ਅੱਗੇ ਹੁੰਦੇ ਆਪਾਂ ਅਲਾਈਨਮੈਂਟ ਆ ਗਈ, ਲੈਫਟ ਰਾਈਟ ਸੈਂਟਰ 'ਚ ਕਰਨਾ ਵਾ। ਕਲਰ ਆ ਗਿਆ ਉਹਦਾ, ਕਲਰ ਕਿੱਦਾਂ ਦਾ ਰੱਖਣਾ ਤੁਸੀਂ ਕਲਰ ਰੱਖ ਸਕਦੇ ਹੋ ਜਿਹੜਾ ਮਰਜ਼ੀ, ਵਾਈਟ ਰੱਖ ਲਿਆ ਮੈਂ। ਉਦੋਂ ਬਾਅਦ ਮੈਂ ਅੱਗੇ ਜਾਂਦਾ, ਆਹ ਦੇਖੋ ਕਰੈਕਟਰਸ ਵਾਲਾ ਬਾਕਸ ਆਉਂਦਾ ਇੱਕ, ਕਲਿੱਕ ਕਰੋ, ਆਹ ਦੇਖੋ ਕਰੈਕਟਰਸ ਓਪਨ ਹੋ ਗਏ ਉਰੇ। ਇੱਥੇ ਸਾਰਿਆਂ ਨਾਲੋਂ ਪਹਿਲਾਂ ਆਉਂਦਾ ਬੋਲਡ ਵਾਲਾ, ਔਨ ਆਫ ਕਰ ਸਕਦੇ ਇਹਨੂੰ ਆਪਾਂ ਜਦੋਂ ਮਰਜ਼ੀ, ਮੈਂ ਆਫ ਕਰਤਾ। ਫਿਰ ਆਉਂਦਾ ਆਲ ਕੈਪਸ, ਸਾਰੇ ਕੈਪੀਟਲਾਈਜ਼ ਹੋ ਜਾਣਗੇ ਟੈਂ ਫੌਂਟ, ਦੇਖ ਰਹੇ ਹੋ।
ਮੈਨੂੰ ਅਪਲਾਈ ਕਰਿਆ, ਡਨ ਹੋ ਗਿਆ। ਮੂਵ ਟੂਲ ਲਿਆ ਮੈਂ, ਮੂਵ ਕਰਕੇ ਮੈਂ ਇੱਥੇ ਰੱਖਣਾ ਇਦਾਂ ਟੇਢਾ ਕਰਕੇ। ਉਹ ਵੀ ਇਹਨੂੰ ਕੀ ਕਰਨਾ ਪਊਗਾ? ਟਰਾਂਸਫਾਰਮ ਕਰਨਾ ਪਊਗਾ, ਰੋਟੇਟ ਕਰਨਾ ਪਊਗਾ। ਇਹਦਾ ਮਤਲਬ ਐਡਿਟ 'ਚ ਗਿਆ ਮੈਂ, ਟਰਾਂਸਫਾਰਮ 'ਚ ਗਿਆ ਮੈਂ, ਇੱਥੇ ਕਰਤਾ ਰੋਟੇਟ। ਆ ਦੇਖੋ ਆ ਗਿਆ। ਮੈਂ ਕਿਤੇ ਵੀ ਕਲਿੱਕ ਕਰਕੇ ਇੱਦਾਂ ਇਹਨੂੰ ਰੋਟੇਟ ਕਰ ਸਕਦਾ, ਦੇਖ ਰਹੇ ਹੋ। ਹੁਣ ਪ੍ਰੋਪਰ ਮੈਨੂੰ 90 ਡਿਗਰੀ ਤੇ ਇੱਥੇ ਰੋਟੇਟ ਕਰਨਾ ਵਾ। ਦੇਖੋ ਪ੍ਰੋਪਰ ਤਾਂ ਹੁਣ ਮੈਂ ਰੱਖ ਨਹੀਂ ਸਕਦਾ, ਦੇਖ ਕੇ ਨਾ ਕਿੰਨਾ ਕੁ ਹੋਊਗਾ। ਸ਼ਿਫਟ ਹੋਲਡ ਕਰ ਲੈਣਾ ਕੀਬੋਰਡ ਤੋਂ। ਜਦੋਂ ਕੀਬੋਰਡ ਤੋਂ ਸ਼ਿਫਟ ਹੋਲਡ ਕਰਿਆ, ਦੇਖੋ 15 15 ਡਿਗਰੀ ਰੋਟੇਟ ਹੋ ਰਿਹਾ, ਦੇਖ ਰਹੇ ਹੋ। ਇਦਾਂ ਕਰਕੇ ਅਪਲਾਈ ਕਰਿਆ, ਡਨ ਹੋ ਗਿਆ। ਮੂਵ ਕਰਕੇ ਆਪਾਂ ਜਿੱਥੇ ਮਰਜ਼ੀ ਇਹਨੂੰ ਰੱਖ ਸਕਦੇ ਹਾਂ, ਇਦਾਂ ਰੱਖ ਲਿਆ, ਦੇਖ ਰਹੇ ਹੋ। ਥੋੜਾ ਸਟ੍ਰੈਚ ਕਰਨਾ, ਦੇਖੋ ਇਹਨੂੰ ਸਟ੍ਰੈਚ ਕਰਿਆ ਹੋਇਆ। ਤੁਸੀਂ ਕੰਟਰੋਲ ਟੀ ਸ਼ਾਰਟਕਟ ਆ ਟਰਾਂਸਫੋਰਮੇਸ਼ਨ ਦਾ। ਦੇਖੋ ਐਡਿਟ 'ਚ ਜਾਓਗੇ ਨਾ, ਫ੍ਰੀ ਟਰਾਂਸਫਾਰਮ ਦਾ ਦੇਖ ਲਓ ਸ਼ਾਰਟਕਟ ਆ, ਕਲਿੱਕ ਕਰਾਂਗੇ, ਦੇਖੋ ਟਰਾਂਸਫੋਰਮੇਸ਼ਨ ਆ ਗਈ। ਸ਼ਿਫਟ ਦੇ ਨਾਲ ਇਹਨੂੰ ਅਗਰ ਤੁਸੀਂ ਇਹਨੂੰ ਸਟ੍ਰੈਚ ਕਰਤਾ ਇਦਾਂ ਕਰਕੇ, ਦੇਖੋ ਸਟ੍ਰੈਚ ਹੋ ਜਾਊਗਾ। ਸਮਝ ਗੱਲ? ਠੀਕ ਹੈ, ਅਪਲਾਈ ਕਰ ਦਿੰਦੇ ਹਾਂ। ਲਓ, ਡਨ ਹੋ ਗਿਆ। ਹੁਣ ਇਹ ਹਲਕਾ ਹਲਕਾ ਜਿਹਾ ਦਿਖਣਾ ਚਾਹੀਦਾ, ਜ਼ਿਆਦਾ ਨਹੀਂ ਦਿਖਣਾ ਚਾਹੀਦਾ ਸਪੋਜ਼। ਤਾਂ ਆਪਾਂ ਇਹਨੂੰ ਕੀ ਕਰਿਆ, ਮੈਂ ਇਹਨੂੰ ਸਿਲੈਕਟ ਕਰਿਆ, ਮੈਂ ਇਹਦੀ ਓਪੈਸਿਟੀ ਡਾਊਨ ਕਰ ਲਈ, ਇਦਾਂ ਕਰਕੇ ਹਲਕਾ ਹਲਕਾ ਦਿਖੂਗਾ। ਇਹਦੇ 'ਚ ਕੋਈ ਵੀ ਕਲਰ ਕਰੋਗੇ ਤੁਸੀਂ, ਜਿਹੜਾ ਮਰਜ਼ੀ ਕਲਰ ਕਰ ਲਓ, ਜਿਵੇਂ ਔਰੇਂਜ ਹੀ ਚਾਹੀਦਾ ਤੁਹਾਨੂੰ ਜਾਂ ਡਾਰਕ ਔਰੇਂਜ ਚਾਹੀਦਾ ਜਾਂ ਜਿਹੜਾ ਯੈਲੋ ਚਾਹੀਦਾ ਵਾ। ਸਿਲੈਕਟ ਕਰਕੇ ਤੁਸੀਂ ਇਹਦੀ ਓਪੈਸਿਟੀ ਅਗਰ ਵਧਾਤੀ, ਇਹਨੂੰ ਤੁਸੀਂ ਮਲਟੀਪਲਾਈ ਕਰ ਦੋਗੇ ਇੱਥੇ, ਤਾਂ ਤੁਸੀਂ ਇੱਦਾਂ ਵੀ ਦੇਖ ਸਕਦੇ ਹੋ, ਜਿਵੇਂ ਇੱਥੇ ਨਾ ਡਾਰਕ ਜਿਹਾ ਦਿਖ ਰਿਹਾ ਵਾ। ਸਮਝ ਗੱਲ? ਠੀਕ ਹੈ। ਹੁਣ ਇੱਥੇ ਲੱਗ ਰਿਹਾ ਵੀ ਥੋੜੀ ਥੋੜੀ ਲਾਈਟ ਨਾ ਇਹਦੇ ਵਿੱਚ ਦੀ ਨਿਕਲ ਕੇ ਆ ਰਹੀ ਹੈ। ਦੇਖੋ ਇੱਥੇ ਇੰਨੇ ਏਰੀਏ 'ਚ ਲਾਈਟ ਲੱਗ ਰਹੀ ਹੈ। ਤਾਂ ਆਪਾਂ ਹੀ ਕਰਿਆ, ਇੱਥੋਂ ਨਾ ਥੱਲੀ ਸਾਈਡ ਤੋਂ ਇੱਕ ਨਿਊ ਲੇਅਰ ਲਾ ਸਕਦੇ ਹਾਂ ਆਪਾਂ। ਹੁਣ ਦੇਖੋ ਮੈਂ ਲਾਈਟ ਬਣਾਉਣੀ ਆ, ਕਿਉਂਕਿ ਮੈਂ ਆਪ ਬਣਾ ਰਿਹਾ ਲਾਈਟ ਨੂੰ, ਤਾਂ ਮੈਂ ਅੱਡ ਲੇਅਰ ਨਵੀਂ ਬਣਾਉਂਗਾ, ਖਾਲੀ ਲੇਅਰ। ਮੈਂ ਇੱਕ ਕਰਿਆ, ਇਹਦੇ ਥੱਲੇ ਉਹ ਐਡ ਤੇ ਕਲਿੱਕ ਕਰਿਆ, ਇੱਥੇ ਦੇਖੋ ਇੱਕ ਲੇਅਰ ਬਣ ਗਈ। ਆਹ ਤਾਂ ਸੀਗਾ Background, Background ਲਿਖਿਆ ਹੋਇਆ, ਆਹ ਸੀਗਾ ਮਾਰਕੀਟਿੰਗ ਵਾਲਾ ਟੈਕਸਟ, ਟੈਕਸਟ ਲਿਖਿਆ ਹੋਇਆ ਉਰੇ। ਇੱਥੇ ਹੁਣ ਇਹ ਮੈਂ ਲਾਈਟ ਬਣਾ ਰਿਹਾ, ਇੱਥੇ ਲੇਅਰ 1 ਲਿਖਿਆ ਹੋਇਆ। ਮੈਂ ਲੇਅਰ 1 ਦੇ ਉੱਤੇ ਡਬਲ ਕਲਿੱਕ ਕਰਿਆ ਨਾਮ ਦੇ ਉੱਤੇ, ਇੱਥੇ ਮੈਂ ਲਿਖਤਾ ਲਾਈਟ, ਐਂਟਰ ਕਰਤਾ। ਠੀਕ ਹੈ। ਹੁਣ ਇਹ ਖਾਲੀ ਲੇਅਰ ਹੈ, ਇਹ 'ਚ ਕੁਛ ਨਹੀਂ ਹੈਗਾ। ਇਹ ਖਾਲੀ ਲੇਅਰ 'ਚ ਲਾਈਟ ਬਣਾਉਣ ਨੂੰ ਮੈਨੂੰ ਕੀ ਕਰਨਾ ਪਊਗਾ? ਮੈਨੂੰ ਕੀ ਕਰਨਾ ਪੈਣਾ, ਮੈਂ ਬਰੱਸ਼ ਲਿਆ, ਬਰੱਸ਼ ਦੀ ਪ੍ਰੋਪਰਟੀ 'ਚ ਗਿਆ, ਬਰੱਸ਼ ਦੀ ਹਾਰਡਨੈਸ ਬਿਲਕੁਲ ਜ਼ੀਰੋ ਕਰਤੀ। ਸਾਈਜ਼ ਤੁਸੀਂ ਆਪਦੇ ਹਿਸਾਬ ਨਾਲ, ਲਾਈਟ ਦੇ ਹਿਸਾਬ ਨਾਲ ਕਿੱਡੀ ਕੁ ਲਾਈਟ ਬਣਾਉਣੀ ਆ। ਮੈਂ ਕਿਹਾ ਥੋੜ੍ਹੀ ਜਿਹੀ ਵੱਡੀ ਬਣਾਉਣੀ ਆ, ਮੈਂ ਸਾਈਜ਼ ਇਨਕਰੀਜ਼ ਕਰ ਲਿਆ। ਤੁਸੀਂ ਇੱਥੋਂ ਵੀ ਇਨਕਰੀਜ਼ ਕਰ ਸਕਦੇ ਹੋ। ਸ਼ਾਰਟਕਟ ਆ ਕਰਲੀ ਬ੍ਰੈਕਟਸ, ਸਕੁਅਰ ਬ੍ਰੈਕਟਸ ਹੁੰਦੀਆਂ ਨਾ, ਲੈਫਟ ਵਾਲੀ ਦੇ ਨਾਲ ਕਰੋਗੇ ਤਾਂ ਛੋਟਾ, ਰਾਈਟ ਵਾਲੀ ਦੇ ਨਾਲ ਕਰੋਗੇ ਤਾਂ ਵੱਡਾ। ਤਾਂ ਇੱਥੋਂ ਮੈਂ ਕਲਰ ਸਿਲੈਕਟ ਕਰ ਲੂੰਗਾ, ਮੈਨੂੰ ਚਾਹੀਦਾ ਯੈਲੋ ਕਲਰ, ਲਾਈਟ 'ਚ ਯੈਲੋ ਕਲਰ ਆ, ਯੈਲੋ ਕਲਰ ਸਿਲੈਕਟ ਕਰਿਆ ਮੈਂ, ਇੱਥੇ ਕਲਿੱਕ ਕਰਿਆ ਇੱਦਾਂ ਕਰਕੇ, ਦੇਖ ਰਹੇ ਹੋ ਲਾਈਟ ਉਹਦੇ ਉੱਪਰ ਆ ਗਈ। ਜਿੰਨੀ ਕੁ ਚਾਹੀਦੀ ਆ ਉੱਥੇ ਕਲਿੱਕ ਕਰ ਦਿਓ ਬਸ, ਤੇ ਇੱਥੇ ਜੇ ਚਾਹੀਦੀ ਆ ਲਓ ਜੀ। ਸਮਝ ਗੱਲ? ਠੀਕ ਹੈ।
ਇੰਨੀ ਗੱਲ ਸਮਝ ਆ ਗਈ? ਹੁਣ ਆਪਾਂ ਕੀ ਕਰਦੇ ਹਾਂ, ਆਹ ਥੱਲੇ ਵਾਲੀ ਸ਼ੇਪ ਬਣਾਉਂਦੇ ਹਾਂ ਵਾਈਟ ਵਾਲੀ, ਜਿੱਥੇ ਮੋਬਾਈਲ ਨੰਬਰ, ਕੰਟੈਕਟਸ ਵਗੈਰਾ ਆਪਾਂ ਲਿਖਣੇ ਆ। ਆਪਾਂ ਕਿਵੇਂ ਬਣਾਵਾਂਗੇ ਇਹਨੂੰ? ਹੁਣ ਦੇਖੋ, ਇੱਦਾਂ ਦੀ ਜਿਹੜੀ ਕਸਟਮ ਸ਼ੇਪ ਆ, ਹੁਣ ਤੁਸੀਂ ਰੈਕਟੈਂਗਲ ਵਗੈਰਾ ਤਾਂ ਬਣਾ ਹੀ ਸਕਦੇ ਹੋ, ਪਰ ਇਹ ਥੋੜ੍ਹੀ ਜਿਹੀ ਕਸਟਮ ਜਿਹੀ ਸ਼ੇਪ ਆ, ਆਪ ਬਣਾਈ ਹੋਈ ਹੈ ਇਹ। ਤਾਂ ਇਹਨੂੰ ਕਿਵੇਂ ਬਣਾਵਾਂਗੇ? ਇੱਥੋਂ ਪੈਨ ਟੂਲ ਲਓ, ਟੂਲ ਯੂਜ਼ ਕਰਨਾ ਆਪਾਂ ਪੈਨ ਟੂਲ। ਪੈਨ ਟੂਲ ਯੂਜ਼ ਕਰਨਾ ਤੇ ਸਿੰਗਲ ਕਲਿੱਕ ਕਰਿਆ ਉਰੇ, ਇੱਕ ਪੁਆਇੰਟ ਮੈਂ ਲਾ ਲਿਆ। ਮੈਂ ਜਿੱਥੇ ਤੱਕ ਚਾਹੀਦਾ, ਜਿਵੇਂ ਇੱਥੇ ਤੱਕ ਚਾਹੀਦਾ, ਮੈਂ ਕਿਹਾ ਜੀ ਇੱਥੇ ਇੱਕ ਪੁਆਇੰਟ ਲਾ ਲਿਆ ਮੈਂ, ਇਹ ਇੱਥੇ ਪੁਆਇੰਟ ਲਾ ਲਿਆ। ਫਿਰ ਮੈਂ ਇੱਕ ਪੁਆਇੰਟ ਲਾ ਲਿਆ ਜੀ, ਇੱਧਰ ਨੂੰ ਥੱਲੇ ਨੂੰ ਲੈ ਕੇ ਆਉਣਾ, ਇੱਥੇ ਕਲਿੱਕ ਕਰ ਲਿਆ ਇੱਦਾਂ ਕਰਕੇ। ਫਿਰ ਮੈਂ ਵਾਪਸ ਗਿਆ, ਇੱਧਰ ਨੂੰ ਕਲਿੱਕ ਕਰਕੇ ਤੇ ਇਹਨੂੰ ਕਲੋਜ਼ ਕਰਤਾ। ਜਦੋਂ ਮਰਜ਼ੀ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਹੁਣ ਇਹਨੂੰ ਮੂਵ ਵਗੈਰਾ ਕਰਕੇ ਤੁਸੀਂ ਜਿਵੇਂ ਮਰਜ਼ੀ ਰੱਖ ਸਕਦੇ ਹੋ, ਜਿੱਧਰ ਨੂੰ ਰੱਖਣਾ, ਜਿਵੇਂ ਉਰੇ ਜੇ ਰੱਖਣਾ, ਇੱਥੇ ਜੇ ਰੱਖਣਾ। ਸਿਲੈਕਟ ਕਰੋ ਬਸ, ਇਹਦੇ 'ਤੇ ਕਲਰ ਕੀ ਕਰ ਲਓ, ਸ਼ੇਪ ਟੂਲ ਲੈ ਲਓ ਜਾਂ ਪੈਨ ਟੂਲ ਲੈ ਲਓ, ਫਿਲ ਕਲਰ 'ਚ ਜਾਓ, ਵਾਈਟ ਕਲਰ ਕਰ ਦਿਓ, ਜਿਹੜਾ ਕਲਰ ਚਾਹੀਦਾ ਆਪਾਂ ਨੂੰ। ਸਮਝ ਆਈ ਗੱਲ? ਠੀਕ ਹੈ, ਆਹ ਚੀਜ਼ ਆ ਗਈ ਲਓ। ਠੀਕ ਹੈ, ਉਦੋਂ ਬਾਅਦ ਆਹ ਤਾਂ ਤੁਹਾਨੂੰ ਆਹ ਲੋਗੋ ਵਗੈਰਾ ਜਿਹੜੇ ਆਈਕਨਸ ਵਗੈਰਾ ਲਾਉਣੇ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸੇ ਸੀਗੇ ਕਿਵੇਂ ਲਾਉਣੇ ਆ, ਆਪਾਂ ਦੁਬਾਰਾ ਦੱਸ ਦਿੰਦੇ ਆ। ਜਿਵੇਂ ਆਪਾਂ ਹੀ ਕਰਿਆ, ਇੱਥੇ ਨਿਊ ਗਏ, ਇੱਥੇ ਆਪਾਂ ਨੂੰ ਆਈਕਨਸ ਚਾਹੀਦੇ ਆ, ਆਈਕਨ ਸਰਚ ਕਰੋ, ਇਮੇਜਿਸ ਆਓ, ਦੇਖੋ ਆਈਕਨਸ ਹੀ ਆਈਕਨਸ ਪਏ ਆ। ਮੈਂ ਹੀ ਕਰਿਆ, ਇਹਨਾਂ 'ਚ ਸਿਲੈਕਟ ਕਰ ਲੈਣਾ ਕੋਈ ਵੀ ਇੱਕ। ਮੈਂ ਆਹ ਲਏ, ਆਪਾਂ ਇਹਨਾਂ ਨੂੰ ਕਾਪੀ ਕਰਿਆ, Photoshop 'ਚ ਗਏ, ਕੰਟਰੋਲ ਵੀ ਪੇਸਟ ਕਰ ਲਿਆ। ਮੈਨੂੰ ਚਾਹੀਦੇ ਆਹ ਇੱਥੇ WhatsApp ਤੱਕ। ਮੈਂ ਕਿਹਾ ਜੀ ਇੱਥੋਂ ਮੈਂ ਆਬਜੈਕਟ ਸਿਲੈਕਸ਼ਨ ਟੂਲ ਲਿਆ, ਮੈਂ ਕਲਿੱਕ ਕਰਕੇ ਤਾਂ ਡਰੈਗ ਕਰਿਆ, ਇਹਨੇ ਇੱਥੋਂ ਸਿਲੈਕਟ ਕਰ ਲੈਣੇ ਆ। ਦੇਖ ਲਓ, ਸਿਲੈਕਟ ਕਰ ਲੈਣੇ ਆ ਸਾਰੇ। ਮੈਂ ਇਹ ਕਰਿਆ ਕੰਟਰੋਲ ਜੇ, ਬਾਕੀ ਲੇਅਰ ਨੂੰ ਚਾਹੇ ਡਿਲੀਟ ਕਰ ਦਿਓ, ਇੱਥੇ ਰੀਨੇਮ ਕਰੋ ਲੇਅਰ ਦਾ ਆਈਕਨਸ। ਠੀਕ ਹੈ, ਹੁਣ ਇਹ ਕਿੱਥੇ ਰੱਖਣੇ ਆ? ਜਿਵੇਂ ਆਪਣੇ ਉਰੇ ਰੱਖੇ ਹੋਏ ਆ, ਦੇਖੋ ਫੋਲੋ ਅਸ ਨਾਓ ਲਿਖਿਆ ਹੋਇਆ ਉਹਨਾਂ ਨੇ। ਤਾਂ ਆਪਾਂ ਹੀ ਕਰਿਆ, ਇਹਨੂੰ ਕੰਟਰੋਲ ਟੀ ਟਰਾਂਸਫਾਰਮ ਕਰਿਆ, ਛੋਟਾ ਕਰਕੇ ਰੱਖ ਲੈਂਦੇ ਸਾਈਡ 'ਤੇ। ਇੱਥੇ ਪਹਿਲਾਂ ਆਪਾਂ ਲਿਖੀਏ follow us now, follow now, select all ਕਰੋ। ਫੌਂਟ ਚੇਂਜ ਕਰ ਰਿਹਾ ਮੈਂ, ਸਿੰਪਲ ਜਿਹਾ ਫੌਂਟ ਰੱਖਦੇ ਹਾਂ, ਰੀਡੇਬਲ ਜਿਹਾ, ਤੇ ਸਾਈਜ਼ ਛੋਟਾ ਕਰ ਲੈਂਦੇ ਹਾਂ। ਕਲਰ ਚੇਂਜ ਕਰ ਲੈਂਦੇ ਹਾਂ, ਜਿਵੇਂ ਵਾਈਟ ਜਾਂ ਬਲੈਕ ਯੂਜ਼ ਕਰ ਸਕਦੇ, ਬਲੈਕ ਯੂਜ਼ ਕਰਾਂਗੇ। ਮੂਵ ਟੂਲ ਲਿਆ ਮੈਂ, ਮੂਵ ਕਰਕੇ ਇਹਨੂੰ ਉਰੇ ਰੱਖ ਲਓ। ਠੀਕ ਹੈ, ਫਿਰ ਆਹ ਆਪਾਂ ਸਿਲੈਕਟ ਕਰੀ ਲੇਅਰ ਇੱਧਰੋਂ ਇਹਨਾਂ ਦੀ, ਕੰਟਰੋਲ ਟੀ ਟਰਾਂਸਫਾਰਮ ਕਰਕੇ ਇਹਨਾਂ ਨੂੰ ਛੋਟਾ ਕਰਕੇ ਇਹਨਾਂ ਨੂੰ ਇੱਥੇ ਰੱਖ ਲਿਆ।
ਠੀਕ ਹੈ, ਸਮਝ ਗੱਲ? ਦੋਨਾਂ ਨੂੰ ਇਕੱਠਿਆਂ ਨੂੰ ਛੋਟਾ ਕਰਨਾ ਵਾ, ਦੋਨਾਂ ਨੂੰ ਇਕੱਠਿਆਂ ਨੂੰ ਕੰਟਰੋਲ ਦੇ ਨਾਲ ਸਿਲੈਕਟ ਕਰ ਲਓ। ਤੇ ਬਾਰ-ਬਾਰ ਦੇਖੋ ਇਹਨਾਂ ਨੂੰ ਇਕੱਠੇ ਸਿਲੈਕਟ ਕਰਨਾ ਪਿਆ ਕਰੂਗਾ, ਤਾਂ ਇਹਨਾਂ ਨੂੰ ਕੀ ਕਰ ਸਕਦੇ ਆ, ਕੰਟਰੋਲ ਨਾਲ ਸਿਲੈਕਟ ਕਰਕੇ ਨਾ ਕੰਟਰੋਲ ਜੀ ਕਰ ਦਿਓ, ਗਰੁੱਪ ਕਰ ਦਿਓ ਇਹਨਾਂ ਨੂੰ। ਇੱਥੇ ਲਿਖ ਸਕਦੇ ਹਾਂ ਆਪਾਂ Icons. ਠੀਕ ਹੈ, ਕਦੋਂ ਮਰਜ਼ੀ ਗਰੁੱਪ ਨੂੰ ਸਿਲੈਕਟ ਕਰਕੇ ਕੰਟਰੋਲ ਟੀ ਕਰੋ, ਟਰਾਂਸਫਾਰਮ ਕਰਕੇ ਛੋਟਾ। ਠੀਕ ਹੈ, ਹੁਣ ਆਪਾਂ ਕੀ ਕਰਨਾ, ਦੇਖੋ ਲੋਗੋ ਹੇਅਰ ਵਗੈਰਾ ਇਦਾਂ ਦੇ ਲੋਗੋ ਆਪਾਂ ਉਰੇ ਵੀ ਲਾ ਸਕਦੇ ਹਾਂ ਨਾ, ਉੱਦਾਂ ਆਪਾਂ ਲਿਖ ਦਿੰਦੇ ਹਾਂ, ਉੱਦਾਂ ਹੀ ਲਿਖ ਦਿੰਦੇ ਹਾਂ। ਇੱਥੇ ਵੀ ਆਪਾਂ ਲੋਗੋ ਦਾ ਜਿੱਦਾਂ ਦਾ ਲੋਗੋ ਹੋਊਗਾ ਉੱਦਾਂ ਦਾ ਤੁਸੀਂ ਇੱਥੇ ਲਾ ਸਕਦੇ ਹੋ। ਮਾਰਜਨ ਦੇ ਅੰਦਰ ਅੰਦਰ ਲਾ ਰਹੇ ਦੇਖੋ ਹਰੇਕ ਚੀਜ਼ ਨੂੰ। ਠੀਕ ਹੈ, ਮੇਨ ਆਪਣਾ ਕਿਹੜਾ ਵਾ, ਜਿਵੇਂ ਆ ਵੀ ਤੁਸੀਂ ਲਿਖ ਹੀ ਲਓਗੇ ਟੈਕਸਟ ਨਾ, ਉਹਦੇ ਪਿੱਛੇ ਦੇਖੋ ਹਲਕੀ ਜਿਹੀ ਸ਼ੈਡੋ ਜੀ ਆ ਰਹੀ ਹੈ। ਚਲੋ ਮੈਂ ਲਿਖ ਹੀ ਲੈਂਦਾ ਇੱਕ ਵਾਰੀ। ਇੱਥੇ ਆਪਾਂ ਲਿਖਿਆ VR digital marketing agency. ਠੀਕ ਹੈ, ਆਪਾਂ ਸਿਲੈਕਟ ਕਰਿਆ, ਕੰਟਰੋਲ ਆਲ, ਮੈਂ ਇਹਦਾ ਫੌਂਟ ਵਗੈਰਾ ਸਾਈਜ਼ ਤੇ ਫੌਂਟ ਚੇਂਜ ਕਰ ਲੈਂਦਾ, ਬੋਲਡ ਜਿਹਾ ਹੀ ਚਾਹੀਦਾ ਮੈਨੂੰ, ਇੱਦਾਂ ਕਰਕੇ ਸਾਈਜ਼ ਇਨਕਰੀਜ਼ ਕਰਿਆ। ਇਹਨਾਂ 'ਚ ਗੈਪ ਬਹੁਤ ਘੱਟ ਹੈ ਇਹਨਾਂ ਦੇ ਲਾਈਨਸ 'ਚ, ਇਹੀ ਕਰੈਕਟਰਸ ਦੇ ਅੰਦਰ ਹੀ ਆਪਸ਼ਨ ਆਉਂਦਾ। ਦੇਖੋ ਇੱਥੇ ਆਟੋ ਆ ਰਿਹਾ ਲਾਈਨਸ ਦਾ ਗੈਪ, ਇਹਨੂੰ ਆਪਾਂ ਕਲਿੱਕ ਕਰਕੇ ਆਈਕਨ ਜਿਹੇ ਦੇ ਉੱਤੇ ਲੈਫਟ ਨੂੰ ਕਰਾਂਗੇ ਤਾਂ ਗੈਪ ਘਟੂਗਾ, ਰਾਈਟ ਨੂੰ ਕਰਾਂਗੇ ਤਾਂ ਆਪਾਂ ਗੈਪ ਵਧੂਗਾ।
ਵਿੱਚੋਂ ਬੋਲੇ ਕੈਂਸਲ ਕਰ।
ਠੀਕ ਆ, ਇਦਾਂ ਕਰ ਲੈਂਦੇ ਆਪਾਂ। ਇਹਦਾ ਕਲਰ ਡਬਲ ਕਲਿੱਕ ਕਰੋ, ਸਿਲੈਕਟ ਆਲ, ਕੰਟਰੋਲ ਏ, ਇੱਥੋਂ ਵਾਈਟ ਕਰ ਦਿੰਦਾ ਮੈਂ, ਇਹਦੇ ਸਾਈਡ 'ਤੇ ਰੱਖਿਆ। ਹੁਣ ਦੇਖੋ ਇਹਦੇ 'ਚ ਟ੍ਰਿਕ ਬਹੁਤ ਵਧੀਆ ਕਰੀ ਹੋਈ ਹੈ, VR ਛੋਟਾ ਕਰਿਆ ਹੋਇਆ ਦੇਖੋ, ਫਿਰ ਡਿਜੀਟਲ ਮਾਰਕੀਟਿੰਗ ਦਾ ਪਤਲਾ ਫੌਂਟ ਕਰਿਆ ਹੋਇਆ ਨਾ, ਇੱਦਾਂ ਅੱਡ ਅੱਡ ਕਰੇ ਹੋਇਆ, ਤਾਂ ਇੱਦਾਂ ਤੁਸੀਂ ਕਰ ਸਕਦੇ ਹੋ। VR ਕੱਲਾ ਸਿਲੈਕਟ ਕਰਕੇ ਤੁਸੀਂ ਸਾਈਜ਼ ਘਟਾਓਗੇ ਤਾਂ ਕੱਲੇ ਦਾ ਸਾਈਜ਼ ਘੱਟ ਜੂਗਾ, ਦੇਖ ਰਹੇ ਹੋ। ਤੇ ਫੌਂਟ ਦੀ ਬੋਲਡ ਵਗੈਰਾ ਜਾਂ ਜੋ ਵੀ ਆ ਰਿਹਾ ਵਾ ਚੇਂਜ ਕਰਕੇ ਉਹਨੂੰ ਤੁਸੀਂ ਫੌਂਟ ਵੀ ਚੇਂਜ ਕਰ ਸਕਦੇ ਹੋ ਉਹਦਾ, ਹੋਰ ਵਧੀਆ ਲੱਗਦੀ ਹੈ ਚੀਜ਼। ਉਹਨੂੰ ਲੈਫਟ ਸਾਈਡ 'ਤੇ ਅਲਾਈਨ ਕਰਨਾ, ਸਿਲੈਕਟ ਕਰਕੇ ਇੱਥੋਂ ਲੈਫਟ ਕਰ ਦਿਓ ਉਹਨੂੰ, ਲਓ ਇੱਦਾਂ ਕਰ ਲੈਂਦੇ। ਤੇ ਮਾਰਕੀਟਿੰਗ ਦਾ ਫੌਂਟ ਆ ਜਿਹੜਾ ਆਪਾਂ ਉਹ ਵੀ ਚੇਂਜ ਕਰ ਦਿੰਦੇ ਹਾਂ, ਮਾਰਕੀਟਿੰਗ। ਠੀਕ ਹੈ, ਇਹਨੂੰ ਵੱਡਾ ਕਰਨਾ ਸਾਈਜ਼ 'ਚ, ਇਹਨੂੰ ਵੱਡਾ ਕਰ ਲੈਂਦੇ ਹਾਂ ਸਾਈਜ਼ 'ਚ ਥੋੜ੍ਹਾ ਜਿਹਾ, ਇਹਦਾ ਲਾਈਨ ਦਾ ਗੈਪ ਵਧਾ ਦਿੰਦੇ ਹਾਂ, ਲਓ ਇੱਦਾਂ। ਠੀਕ ਹੈ, ਮਤਲਬ ਕੋਈ ਵੀ ਆਪਾਂ ਕ੍ਰੀਏਟੀਵਿਟੀ ਕਰ ਸਕਦੇ ਹਾਂ ਟੈਕਸਟ ਲਿਖਣ ਲੱਗੇ ਆਪਾਂ, ਕੋਈ ਦਿੱਕਤ ਨਹੀਂ ਹੈ।
ਠੀਕ ਹੈ। ਹੁਣ ਇਹ 'ਚ ਦੇਖੋ ਡੈਪਥ ਜੀ ਆ ਰਹੀ ਹੈ, ਦੇਖ ਰਹੇ ਹੋ ਪਿੱਛੋਂ ਸ਼ੈਡੋ ਜੀ ਆ ਰਹੀ ਹੈ। ਸਿੰਪਲੀ ਤੁਸੀਂ ਟੈਕਸਟ ਦੇ ਉੱਪਰ ਰਾਈਟ ਕਲਿੱਕ ਕਰਨਾ, ਲੇਅਰ ਦੇ ਬਲੈਂਡਿੰਗ ਆਪਸ਼ਨ ਦੇ ਅੰਦਰ ਜਾਣਾ, ਇੱਥੇ ਡਰੋਪ ਸ਼ੈਡੋ ਲਾ ਦੇਣਾ। ਡਰੋਪ ਸ਼ੈਡੋ ਦੇਖੋ, ਡਰੋਪ ਸ਼ੈਡੋ ਆ ਰਿਹਾ। ਥੋੜਾ ਫੈਲਾਉਣਾ ਵਾ, ਸਾਈਜ਼ ਇਨਕਰੀਜ਼ ਕਰ ਦਿਓ ਤੇ ਓਪੈਸਿਟੀ ਥੋੜੀ ਜਿਹੀ ਡਾਊਨ ਕਰ ਦਿਓ, ਵੀ ਹਲਕਾ ਜਿਹੀ ਚਾਹੀਦੀ ਹੈ ਡਰੋਪ ਸ਼ੈਡੋ, ਜ਼ਿਆਦਾ ਨਹੀਂ ਚਾਹੀਦੀ ਆਪਾਂ ਨੂੰ। ਡੈਪਥ ਜੀ ਦਿਖੇ ਹਲਕੀ, ਸਮਝ ਗਏ ਗੱਲ? ਓਕੇ ਕਰ ਲਿਆ, ਲਓ ਜੀ ਆਹ ਡਨ ਹੋ ਗਿਆ। ਸਮਝ ਗਏ ਗੱਲ? ਲਓ ਹੁਣ ਆਪਾਂ ਇੱਦਾਂ ਦਾ ਕੋਈ ਕਰੈਕਟਰ ਲਾਉਣਾ, ਇਮੇਜ ਲਾਉਣੀ ਆ ਕੋਈ, ਜਿਹਦਾ ਦੇਖੋ Background ਨਹੀਂ ਹੈਗਾ, ਸਿਲੈਕਸ਼ਨ ਵਗੈਰਾ ਕਰੀ ਹੋਈ ਹੈ। ਤਾਂ ਇੱਦਾਂ ਹੀ ਆਪਾਂ ਗੂਗਲ 'ਤੇ ਉਹੀ ਕੱਲ੍ਹ ਜਿਹੜੀ ਵੈਬਸਾਈਟ ਦੱਸੀ ਸੀ ਮੈਂ, ਅਨਸਪਲੈਸ਼, ਤੁਸੀਂ ਯੂਜ਼ ਕਰ ਸਕਦੇ ਹੋ ਵਧੀਆ ਫੋਟੋਜ਼ ਯੂਜ਼ ਕਰਨ ਲਈ, ਵਧੀਆ ਫ੍ਰੀ ਫੋਟੋਜ਼ ਪ੍ਰੋਵਾਈਡ ਕਰਦੇ ਆ ਆਪਾਂ ਨੂੰ ਐਡੀਟਿੰਗ ਲਈ। ਇੱਥੇ ਆਪਾਂ ਲਿਖਦੇ ਹਾਂ ਆਫਿਸ ਬੋਏ, ਆਪਾਂ ਉੱਦਾਂ ਦੀ ਕੋਈ ਇਮੇਜ ਲੱਭਦੇ ਹਾਂ। ਜਿਵੇਂ ਆਹ ਫੋਟੋ ਆ, ਚਲੋ ਆਪਾਂ ਆਹ ਯੂਜ਼ ਕਰ ਲੈਂਦੇ ਹਾਂ। ਇਹਦਾ Background ਰਿਮੂਵ ਕਰਨਾ, ਇਕੱਲੀ ਫੋਟੋ ਲਾਉਣੀ ਆ। ਆਪਾਂ ਇਹਨੂੰ ਡਾਊਨਲੋਡ ਕਰ ਲੈਂਦੇ ਹਾਂ ਇੱਥੋਂ, ਸੇਵ ਕਰਿਆ ਆਪਾਂ ਇਹਨੂੰ, ਡਰੈਗ ਐਂਡ ਡਰੋਪ ਕਰਿਆ ਆਪਾਂ Photoshop ਦੇ ਅੰਦਰ। ਉਰੇ ਮੈਂ ਇਹ ਫੋਟੋ ਲਾਉਣੀ ਆ, ਸਪੋਜ਼ ਕਰੋ ਉਰੇ ਥੋੜ੍ਹਾ ਜਿਹਾ ਵੱਡਾ ਕਰ ਲੈਂਦੇ ਹਾਂ ਇਹਨੂੰ ਸਾਈਜ਼, ਇੰਨੀ ਕੁ ਲਾਉਣੀ ਆ ਆਪਾਂ, ਇੱਦਾਂ ਕਰਕੇ ਅਪਲਾਈ ਕਰਦੇ ਹਾਂ। ਅਪਲਾਈ ਕਰਿਆ, ਹੁਣ ਇਹਦਾ Background ਰਿਮੂਵ ਕਰਨਾ ਪੈਣਾ ਆਪਾਂ ਨੂੰ। ਕਿਵੇਂ ਕਰਾਂਗੇ? ਲੇਅਰ ਨੂੰ ਸਿਲੈਕਟ ਕਰਨਾ, ਇੱਥੋਂ ਆਬਜੈਕਟ ਸਿਲੈਕਸ਼ਨ ਟੂਲ ਲੈਣਾ, ਕਲਿੱਕ ਕਰਕੇ ਜਿਹੜਾ ਆਬਜੈਕਟ ਆ ਉਹਨੂੰ ਇੱਦਾਂ ਸਿਲੈਕਟ ਕਰ ਲੈਣਾ ਵੀ ਆਹ ਆਬਜੈਕਟ ਆਈ ਆਪਣਾ ਵਿਦ ਲੈਪਟਾਪ। ਆ ਦੇਖੋ ਸਿਲੈਕਸ਼ਨ ਹੋ ਗਈ, ਕਿਤੋਂ ਕਿਤੋਂ ਸਿਲੈਕਸ਼ਨ ਖਰਾਬ ਹੋ ਗਈ, ਜਿਵੇਂ ਆਹ ਜ਼ਿਆਦਾ ਪਿੱਲਰ ਚੱਕ ਲਿਆ ਨੇ। ਇੱਥੋਂ ਆਪਾਂ ਟੂਲ ਲੈਣਾ, ਕੁਇਕ ਸਿਲੈਕਸ਼ਨ ਟੂਲ। ਆਹ ਸਿਲੈਕਸ਼ਨ ਮਾਈਨਸ ਕਰਨੀ ਆ, ਦੇਖੋ ਇੱਥੇ ਪ੍ਰੋਪਰਟੀਜ਼ ਆਉਂਦੀਆਂ ਨੇ ਉੱਪਰਲੀ ਸਾਈਡ, ਮਾਈਨਸ 'ਤੇ ਕਲਿੱਕ ਕਰਿਆ, ਇੱਥੇ ਕਲਿੱਕ ਕਰੋ, ਮਾਈਨਸ ਹੋ ਗਈ। ਐਡ ਕਰਨਾ, ਐਡ 'ਤੇ ਕਲਿੱਕ ਕਰੋ, ਆਹ ਐਡ ਕਰਨੀ ਆ ਆਪਾਂ, ਇਹ ਆਹ ਲੈਪਟਾਪ ਐਡ ਕਰਨਾ ਵਾ, ਠੀਕ ਹੈ। ਇੱਥੋਂ ਆ ਜਿਹੜੇ ਇਹਦੀ ਡਰੈਸ ਆ ਹਲਕੀ ਜਿਹੀ, ਇਹ ਐਡ ਕਰਨੀ ਹੈ। ਆਹ ਮਾਈਨਸ ਕਰਨਾ ਵਾ, ਇੱਥੋਂ ਮਾਈਨਸ ਸਿਲੈਕਟ ਕਰ ਲਓ, ਮਾਈਨਸ ਕਰਨਾ ਆਪਾਂ।
ਕਰਦਾ
ਇਹਨੂੰ ਐਡ ਕਰਨਾ, ਐਡ ਕਰੋ। ਇੱਥੇ ਹੋਰ ਵੀ ਟੂਲ ਹੁੰਦੇ ਆ, ਜਿਵੇਂ ਹੁਣ ਦੇਖੋ ਸਿੱਧੀ ਸਿੱਧੀ ਸਿਲੈਕਸ਼ਨ ਆ, ਇਹਨੂੰ ਐਡ ਕਰਨਾ, ਇੱਥੇ ਲਾਸੋ ਟੂਲ ਆਉਂਦਾ, ਪੋਲੀਗਨ ਲਾਸੋ ਟੂਲ। ਬਾਈ ਇੱਥੇ ਸਿੰਗਲ ਕਲਿੱਕ ਕਰਨਾ, ਕਿੱਥੇ ਤੀਕਰ ਕਰਨੀ, ਇੱਥੇ ਤੀਕਰ ਐ ਸਿੰਗਲ ਕਲਿੱਕ ਕਰਿਆ, ਫਿਰ ਇੱਥੇ ਕਲਿੱਕ ਕਰਿਆ, ਫਿਰ ਇੱਦਾਂ ਕਲਿੱਕ ਕਰਿਆ, ਲਓ ਜੀ ਇੱਥੇ ਇੱਦਾਂ ਸਿਲੈਕਸ਼ਨ ਹੋ ਗਈ। ਆ ਲਓ ਇੱਦਾਂ ਵੀ ਕਰ ਸਕਦੇ ਹਾਂ ਆਪਾਂ। ਜਿਵੇਂ ਉਰੇ ਐਡ ਕਰਨੀ ਆ ਆਪਾਂ ਇੰਨੀ ਏਰੀ, ਐਂਟਰ ਕਰਿਆ, ਆਹ ਮਾਈਨਸ ਕਰਨਾ ਵਾ, ਇੱਥੋਂ ਮਾਈਨਸ ਲਓ, ਆਹ ਤੀਜੇ ਨੰਬਰ 'ਤੇ ਆ ਰਿਹਾ ਜਿਹੜਾ, ਆਹ ਮਾਈਨਸ ਹੋ ਗਿਆ। ਲਓ ਸਿਲੈਕਸ਼ਨ ਹੋ ਗਈ। ਸਿੰਪਲੀ ਕੀ ਕਰੋ, ਆਹ ਦੇਖੋ ਆਹ ਵੀ ਇੱਥੋਂ ਵੀ ਕਰਨੀ ਹੈ ਥੋੜ੍ਹੀ ਜਿਹੀ,
ਕ੍ਰੌਪ ਤਾਂ ਹੋ ਜੂਗੀ, ਇੱਧਰ ਹੀ ਕੱਟ ਕੇ ਰੋਕ ਹੈ।
ਐਡ ਕਰਦੇ ਹਾਂ ਥੋੜ੍ਹੀ ਜਿਹੀ ਜਿਹੜੀ ਆ ਕੈਪ। ਜ਼ੂਮ ਕਰ ਕਰਕੇ ਦੇਖ ਲੈਣਾ, ਆਲਟ ਦੇ ਨਾਲ ਨਾ ਸਕਰੋਲ ਕਰੋਗੇ, ਜ਼ੂਮ ਕਰਕੇ ਐ ਪ੍ਰੋਪਰ ਪੂਰਾ ਜ਼ੂਮ ਕਰਕੇ ਦੇਖਿਆ ਕਰੋ ਕਿੱਥੇ ਸਿਲੈਕਸ਼ਨ ਸਹੀ ਹੈ ਕਿੱਥੇ ਨਹੀਂ। ਪ੍ਰੋਪਰ ਸਿਲੈਕਸ਼ਨ ਕਰਕੇ ਫੇਰ ਹੀ ਕਰਨੀ। ਆਹ ਮਾਈਨਸ ਕਰਨੀ ਆ ਮੈਂ ਇੱਥੋਂ, ਮੈਂ ਮਾਈਨਸ ਸਿਲੈਕਟ ਕਰ ਲਿਆ। ਆਹ ਦੇਖੋ ਆਹ ਇੰਨਾ ਏਰੀਆ ਸਿਲੈਕਟ ਨਹੀਂ ਹੋ ਰਿਹਾ। ਹੁਣ ਹੋਰ ਵੀ ਟੂਲ ਹੈਗੇ ਆਪਣੇ ਕੋਲੇ, ਹੋਰ ਕਿਹੜੇ ਟੂਲ ਆ, ਜਿਵੇਂ ਇੱਥੇ ਆਪਣੇ ਕੋਲੇ ਲਾਸੋ ਟੂਲ ਆ ਜਾਂਦਾ। ਦੇਖੋ ਆਹ ਲਾਸੋ ਟੂਲ, ਇਹ ਵੀ ਐ ਫ੍ਰੀ ਹੈਂਡ ਕਰ ਲੈਂਦਾ ਸਿਲੈਕਸ਼ਨ। ਜਿਵੇਂ ਆਹ ਪਾਰਟ ਮੈਂ ਮਾਈਨਸ ਕਰਨਾ, ਮੈਂ ਮਾਈਨਸ ਲਿਆ, ਮੈਂ ਨਾ ਫ੍ਰੀ ਹੈਂਡ ਡਰਾ ਕਰ ਲੂੰਗਾ ਵੀ ਇੰਨਾ ਏਰੀਆ, ਆਹ ਕਾਲਰ ਛੱਡ ਕੇ, ਆਹ ਸ਼ੋਲਡਰ ਛੱਡ ਕੇ ਇੰਨਾ ਏਰੀਆ ਮਾਈਨਸ ਕਰ ਦਿਓ ਜੀ। ਲਓ ਆ ਜਾਓ, ਮਾਈਨਸ ਕਰਤਾ ਆਪਾਂ ਇੰਨਾ ਏਰੀਆ। ਠੀਕ ਹੈ, ਇੱਦਾਂ ਵੀ ਯੂਜ਼ ਕਰ ਸਕਦੇ ਹਾਂ ਆਪਾਂ ਲਾਸੋ ਟੂਲ ਵਗੈਰਾ, ਫ੍ਰੀ ਹੈਂਡ ਯੂਜ਼ ਹੁੰਦੇ ਆ ਜਿਹੜੇ। ਇਹ ਦੇਖੋ ਆਹ ਕੋਰਨਰ ਵਾਲੇ ਆ ਗਏ, ਐਡ ਕਰਨਾ ਵਾ, ਇਹਨੂੰ ਐਡ ਕਰ ਸਕਦੇ ਹਾਂ ਆਪਾਂ। ਲਓ ਇੰਨਾ ਏਰੀਆ ਐਡ ਹੋ ਗਿਆ।
ਇਹ ਕੱਟ ਲਾ।
ਆ ਮਾਈਨਸ ਕਰਨਾ ਵਾ, ਮਤਲਬ ਸਿਲੈਕਸ਼ਨ ਜਿੰਨੀ ਵਧੀਆ ਕਰ ਲਓਗੇ ਉਨਾ ਵਧੀਆ ਕ੍ਰੀਏਟਿਵ ਬਣ ਜਾਣਾ। ਠੀਕ ਹੈ, ਸਿਲੈਕਟ ਕਰਿਆ ਆਪਾਂ ਇਹਨੂੰ। ਹੁਣ ਇਹਦੇ 'ਤੇ ਸਿਰਫ ਇੱਥੋਂ ਮਾਸਕ ਲਾਉਣਾ। ਦੇਖੋ ਥੱਲਿਓਂ ਕਲਿੱਕ ਕਰਿਆ, ਲਓ ਮਾਸਕ ਲੱਗ ਗਿਆ, ਦੇਖੋ ਰਿਮੂਵ ਹੋ ਗਿਆ Background. ਇਹਦੇ ਮੂਹਰੇ ਰੱਖਣਾ ਸੀ, ਆ ਜਿਹੜੀ ਸ਼ੇਪ ਆ ਨਾ ਇਹਦੇ ਮੂਹਰੇ ਰੱਖਣੀ ਸੀਗੀ। ਸ਼ੇਪ ਵਾਲੀ ਲੇਅਰ ਸਿਲੈਕਟ ਕਰੋ, ਜਿਵੇਂ ਸ਼ੇਪ ਵਾਲੀ ਲੇਅਰ ਆ, ਇਹਨੂੰ ਚੱਕ ਕੇ ਉੱਪਰ ਕਰ ਦਿਓ ਟੌਪ 'ਤੇ। ਲਓ ਸਰ ਨੂੰ ਮੂਹਰੇ ਆ ਗਈ ਉਹ। ਇਹਦਾ ਨਾ ਫੇਸ ਥੋੜ੍ਹਾ ਇੱਧਰ ਨੂੰ ਕਰਨਾ, ਜਿਹੜਾ ਲੈਪਟਾਪ ਵਾਲਾ ਏਰੀਆ ਇੱਧਰ ਨੂੰ ਹੋ ਜਾਵੇ। ਤਾਂ ਇਹਨੂੰ ਸਿਲੈਕਟ ਕਰੋ ਲੇਅਰ ਨੂੰ, ਇਹਨੂੰ ਤੁਸੀਂ ਕੀ ਕਰ ਸਕਦੇ ਹੋ, ਟਰਾਂਸਫਾਰਮ ਕੰਟਰੋਲ ਟੀ ਤੇ ਰਾਈਟ ਕਲਿੱਕ ਕਰਕੇ ਫਲਿੱਪ ਕਰ ਦਿਓ ਹੋਰੀਜ਼ੋਨਟਲੀ, ਇੱਧਰ ਨੂੰ ਹੋ ਗਿਆ ਦੇਖੋ ਹੁਣ। ਤੇ ਮੂਵ ਟੂਲ ਦੇ ਨਾਲ ਤੁਸੀਂ ਜਦੋਂ ਮਰਜ਼ੀ ਇਹਨੂੰ ਮੂਵ ਕਰ ਸਕਦੇ ਹੋ ਇੱਦਾਂ ਕਰਕੇ।
ਸਮਝ ਆਈ ਗੱਲ ਨੂੰ? ਤੇ ਇਧਰਲੀ ਸਾਈਡ ਲਾਈਟ ਪਾਉਣੀ ਹੈ ਇਹਦੇ ਉੱਤੇ, ਇੱਕ ਨਵੀਂ ਲੇਅਰ ਲਓ, ਇਹਦੇ ਉੱਪਰ ਹੀ ਨਿਊ ਲੇਅਰ ਐਡ ਕਰੀ। ਇੱਥੇ ਮੈਂ ਹਾਈਲਾਈਟ ਲਿਖ ਦਿੰਦਾ, HL highlights.
ਇਹਦਾ ਪੁਰਾਣੀ ਉਹਦੇ ਚ ਪਾਣੀ ਪਾਣੀ ਪਾ ਕੇ ਸਿਉਂਤੀ।
ਇੱਥੇ ਯੈਲੋ ਹਾਈਲਾਈਟ ਪੈ ਰਹੀਆਂ ਨੇ, ਤਾਂ ਇਹਦੇ ਉੱਤੇ ਵੀ ਪੈਣਗੀਆਂ। ਤਾਂ ਬਰੱਸ਼ ਲਓ, ਯੈਲੋ ਕਲਰ ਲਓ, ਹਾਰਡਨੈਸ 0 ਰੱਖੋ ਤੇ ਹਾਫ ਜਾਂ ਇੰਨੇ ਕੁ ਏਰੀਏ ਤੇ ਚਲਾ ਦਿਓ ਜਿੱਥੇ ਲਾਈਟ ਪੈ ਰਹੀ ਹੈ ਆਪਣੇ ਕਰੈਕਟਰ ਤੇ। ਚਲਾਤਾ ਇਦਾਂ ਕਰਕੇ ਇੱਕ ਲਾਈਟ ਆਪਾਂ, ਤੇ ਉਹਨੂੰ ਹਲਕਾ ਜਿਹਾ ਬਲੈਂਡ ਕਰਿਆ ਆਪਾਂ ਇੱਥੋਂ, ਓਵਰਲੇ ਵਗੈਰਾ ਲਓ, ਦੇਖ ਰਹੇ ਹੋ ਹਾਈਲਾਈਟ ਜੀ ਬਣ ਗਈ ਉਹਦੇ ਉੱਤੇ ਇੱਦਾਂ, ਇੱਧਰੋਂ ਲਾਈਟ ਪੈ ਰਹੀ ਹੈ। ਸਮਝ ਆਈ ਗੱਲ ਨੂੰ? ਠੀਕ ਹੈ, ਆਹ ਚੀਜ਼ ਦੇਖੋ ਕ੍ਰੀਏਟ ਹੋ ਗਈ ਆਪਣੀ। ਹੁਣ ਆਹ ਲੋਗੋ ਵਗੈਰਾ ਕਿਵੇਂ ਲਾਏ ਹੋਏ ਆ, ਜਿਵੇਂ ਤੁਸੀਂ ਕੋਈ ਵੀ 3D logo ਚੱਕ ਲਓ, ਇੱਥੇ ਆਪਾਂ ਲਿਖ ਦਿੰਦੇ ਹਾਂ ਗੂਗਲ ਤੇ 3D like
ਨਾ ਨਾ।
ਆਈਕਨ। ਆਹ ਦੇਖੋ ਜਿਵੇਂ ਆਹ ਪਾਇਆ ਫੇਸਬੁੱਕ ਦਾ ਪਿਆ, ਇਹਨੂੰ ਕਾਪੀ ਕਰਿਆ ਮੈਂ, Photoshop 'ਚ ਗਿਆ, ਪੇਸਟ ਕਰਤਾ ਉਰੇ। ਇਹਦੀ ਸਿਲੈਕਸ਼ਨ ਕਰਨੀ ਹੈ, ਸੇਮ ਉਹੀ ਆਬਜੈਕਟ ਸਿਲੈਕਸ਼ਨ ਟੂਲ ਲਿਆ ਮੈਂ, ਇੱਥੋਂ ਸਿਲੈਕਸ਼ਨ ਕਰ ਲਈ ਆਬਜੈਕਟ ਸਿਲੈਕਸ਼ਨ, ਕੰਟਰੋਲ ਜੇ ਕਰਿਆ, ਕੱਟ ਕਰ ਲਿਆ, ਥੱਲੇ ਵਾਲੀ ਲੇਅਰ ਚਾਹੇ ਡਿਲੀਟ ਕਰ ਦਿਓ। 3D icon, ਠੀਕ ਹੈ। ਇਹਨੂੰ ਜਿਵੇਂ ਮਰਜ਼ੀ ਛੋਟਾ, ਕੰਟਰੋਲ ਟੀ ਕਰੋ, ਛੋਟਾ ਵੱਡਾ ਕਰਕੇ ਰੱਖ ਲਓ। ਇੱਦਾਂ ਛੋਟਾ ਕਰਿਆ ਮੈਂ ਇਹਨੂੰ, ਇੱਥੇ ਰੱਖ ਲਓ, ਇੱਥੇ ਰੱਖ ਲਿਆ ਮੈਂ ਇਹਨੂੰ, ਠੀਕ ਹੈ। ਇੱਕ ਮੈਨੂੰ ਚਾਹੀਦਾ ਲਾਈਕ ਵਾਲਾ, ਜਿਵੇਂ ਆਹ ਚਾਹੀਦਾ ਸਪੋਜ਼ ਕਰੋ, ਜਾਂ ਮੈਨੂੰ ਆਹ ਚਾਹੀਦਾ, ਲਓ ਇਹਨੂੰ ਵੀ ਮੈਂ ਕੀ ਕਰਦਾ, ਕਾਪੀ ਕਰਿਆ ਇਮੇਜ ਨੂੰ, ਮੈਂ ਗਿਆ ਇੱਥੇ ਪੇਸਟ ਕਰ ਲਿਆ, ਇਹਦੀ ਵੀ ਸਿਲੈਕਸ਼ਨ ਕਰੀ, ਆਬਜੈਕਟ ਸਿਲੈਕਸ਼ਨ ਟੂਲ ਲਿਆ, ਸਿਲੈਕਸ਼ਨ ਕਰ ਲੈਂਦੇ, ਕੰਟਰੋਲ ਜੇ ਵੀ ਕਰ ਲਿਆ, ਲਓ ਅੱਡ ਤੋਂ ਆ ਗਿਆ ਇਹ। ਇਹਨੂੰ ਮੂਵ ਟੂਲ ਲੈ ਕੇ ਮੂਵ ਕਰਕੇ ਇੱਥੇ ਰੱਖਿਆ। ਜਿਵੇਂ ਆਪਣੀ ਆਹ ਫੋਟੋ ਦੇ ਅੰਦਰ ਨਾ ਦੇਖੋ ਬਲਰ ਕਰਿਆ ਹੋਇਆ, ਉੱਦਾਂ ਹੀ ਪਹਿਲਾਂ ਇਹਨੂੰ ਮੈਂ ਕੰਟਰੋਲ ਟੀ ਇਹਨੂੰ ਫਲਿੱਪ ਕਰ ਲੈਂਦਾ ਮੈਂ, ਇੱਧਰ ਨੂੰ ਚਾਹੀਦਾ ਇਹ ਇੱਦਾਂ ਕਰਕੇ,
ਕਲਿੱਕ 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 ਹੋ ਗਿਆ ਨਾ, ਥੱਲੇ ਆਈ ਤੇ
ਆ
ਆਈ ਤੇ ਓਏ ਆਈ
ਇਹਨੂੰ
ਗਿਆ ਸਾਈਜ਼ ਸੈੱਟ ਹੋ
ਤੇ
ਛੋਟਾ ਕਰਕੇ ਇਹ ਨਾ ਬਲਰ ਕਰਿਆ ਹੋਇਆ,
ਗਿਆ।
ਆਈ ਨਹੀਂ
ਬਲਰ ਮੂਹਰਿਓਂ। ਤਾਂ ਬਲਰ ਕਿਵੇਂ ਕਰਨਾ ਇਹਨੂੰ?
ਆਈ ਤੇ ਕਲਿੱਕ ਕਰਕੇ ਥੱਲੇ ਨੂੰ ਡਰੈਗ ਕਰੋ।
ਇਹਨੂੰ ਸਿਲੈਕਟ ਕਰੋ, ਫਿਲਟਰ 'ਚ ਜਾਓ, ਫਿਲਟਰ 'ਚ ਜਾ ਕੇ ਇੱਥੇ ਬਲਰ ਆਉਂਦਾ, ਦੇਖੋ ਬਲਰ, ਇਹਨੂੰ ਕਹਿੰਦੇ ਮੋਸ਼ਨ ਬਲਰ।
ਹਾਂ, ਬਸ ਕਲਿੱਕ ਨਾ
ਇਹ ਨਾ ਹਿਲਦਾ ਜਿਹਾ ਲੱਗੂਗਾ ਇੱਦਾਂ ਕਰਕੇ। ਆਹ ਦੇਖੋ ਐਂਗਲ ਕਿੱਧਰ ਨੂੰ ਚਾਹੀਦਾ, ਜੇ ਮੈਂ ਲੈਫਟ ਟੂ ਰਾਈਟ ਚਾਹੀਦਾ ਤਾਂ ਅਪ ਟੂ ਡਾਊਨ ਚਾਹੀਦਾ, ਇੱਥੇ ਐਂਗਲ ਦਿੱਤਾ ਹੋਇਆ, ਜਿੱਧਰ ਨੂੰ ਮਰਜ਼ੀ ਯੂਜ਼ ਕਰ ਸਕਦੇ ਹੋ ਤੁਸੀਂ।
ਨਹੀਂ ਹੁੰਦਾ।
ਐਂਗਲ ਦਿੱਤਾ ਹੋਇਆ, ਜਿੰਨੀ ਮਰਜ਼ੀ ਬਲਰ ਦੇ ਦਿਓ ਇਹਨੂੰ। ਆਹ ਦੇਖੋ ਲਓ ਆਹ ਚੀਜ਼ ਆ ਗਈ, ਜਿਵੇਂ ਮਰਜ਼ੀ ਮੂਵ ਕਰਕੇ ਰੱਖ ਲਓ ਜਿੱਥੇ ਮਰਜ਼ੀ। ਸਮਝ ਆਈ ਗੱਲ ਨੂੰ? ਇਹਨੂੰ ਚਾਹੇ ਕਾਪੀ ਕਰੋ, ਟਰਾਂਸਫਾਰਮ ਕਰੋ, ਆਲਟ ਦੇ ਨਾਲ ਡਰੈਗ ਕਰ ਲਿਆ ਮੈਂ ਕਾਪੀ ਕਰਕੇ ਤੇ ਇਹਨੂੰ ਛੋਟਾ ਕਰਤਾ, ਇੱਥੇ ਰੱਖਣਾ ਇਹ, ਇੱਥੇ ਰੱਖ ਦਿਓ।
ਇਹਨੂੰ ਹੀ ਕਾਪੀ ਕਰੋ, ਇੱਥੇ ਚਾਹੀਦਾ ਆਪਾਂ ਨੂੰ, ਇੱਥੇ ਰੱਖ ਲਓ, ਕੋਈ ਦਿੱਕਤ ਨਹੀਂ। ਸਮਝ ਗੱਲ ਨੂੰ? ਬਾਕੀ ਆਪਾਂ ਟੈਕਸਟ ਵਗੈਰਾ ਲਿਖ ਸਕਦੇ ਹਾਂ। ਜਿਵੇਂ ਹੁਣ ਆਹ ਐਰੋ ਬਣਾਇਆ ਹੋਇਆ, ਇਹ ਪਿੱਛੇ Background 'ਚ ਕਿਵੇਂ ਬਣਾਇਆ ਇਹ, ਤੇ ਆਪਣੇ ਕਰੈਕਟਰ 'ਤੇ ਵੀ ਦੇਖੋ ਸ਼ੈਡੋ ਦਿੱਤੀ ਹੋਈ ਹੈ, ਡੈਪਥ ਜੀ ਆ ਰਹੀ ਹੈ। ਤਾਂ ਕਰੈਕਟਰ 'ਤੇ ਕਿਵੇਂ ਦੇਣੀ ਹੈ ਸ਼ੈਡੋ? ਕਰੈਕਟਰ 'ਤੇ ਰਾਈਟ ਕਲਿੱਕ ਕਰਨਾ, ਬਲੈਂਡਿੰਗ ਆਪਸ਼ਨ, ਡਰੋਪ ਸ਼ੈਡੋ ਦੇ ਦੇਣੀ ਹੈ ਇਹਦੇ 'ਤੇ, ਤੇ ਡਿਸਟੈਂਸ ਵਧਾ ਦੇਣਾ ਥੋੜ੍ਹਾ ਜਿਹਾ, ਤੇ ਡਿਸਟੈਂਸ ਦਾ ਐਂਗਲ ਇੱਧਰ ਨੂੰ ਰੱਖਣਾ ਆਪਾਂ, ਤੇ ਥੋੜ੍ਹੇ ਜਿਹੇ ਬਲਰਨੈਸ ਸਾਈਜ਼ ਵਧਾਤਾ ਸ਼ੈਡੋ ਦਾ। ਲਓ ਡੈਪਥ ਜੀ ਆ ਗਈ ਇੱਕ, ਸਮਝ ਰਹੇ ਹੋ ਗੱਲ ਨੂੰ? ਲਓ ਓਕੇ ਹੋ ਗਿਆ ਜੀ।
ਉਹ ਜੇ ਆਪਾਂ ਦੂਜੇ
ਤੇ ਕੰਟਰਾਸਟ ਵੀ ਲਾ ਦਈਏ ਥੋੜ੍ਹਾ ਜਿਹਾ, ਇਮੇਜਿਸ ਆਉਂਦੇ ਆ, adjustment, contrast and brightness, contrast ਥੋੜ੍ਹਾ ਜਿਹਾ ਦਿੱਤਾ ਇਮੇਜ ਦੇ ਅੰਦਰ, ਬ੍ਰਾਈਟਨੈਸ ਹਲਕੀ ਜਿਹੀ, ਆਹ ਚੀਜ਼ ਆ ਗਈ। ਤਾਂ ਹੁਣ ਆਪਾਂ ਇਹਦੇ 'ਚ ਆਹ ਲਾਈਨ ਜਿਹੜੀ ਬਣਾਉਣੀ ਹੈ, ਇਹ ਪੈਨ ਟੂਲ ਦੇ ਨਾਲ ਬਣਾਉਣੀ ਆ ਆਪਾਂ। ਸਾਰਿਆਂ ਨੂੰ Background 'ਤੇ ਆਓ, ਇਹਦੇ ਉੱਪਰ ਨਵੀਂ ਲੇਅਰ ਲਓ ਅੱਡ ਤੋਂ, ਪੈਨ ਟੂਲ ਲਓ, ਪੈਨ ਟੂਲ ਨੂੰ ਸ਼ੇਪ 'ਚ ਚਲਾਉਣਾ, ਸ਼ੇਪ 'ਚ ਫਿਲ ਕਲਰ ਬੰਦ ਕਰ ਦਿਓ, ਕੱਲਾ ਸਟ੍ਰੋਕ ਕਲਰ ਔਨ ਕਰੋ ਵਾਈਟ, ਤੇ ਸਟ੍ਰੋਕ ਦਾ ਸਾਈਜ਼ ਦੇ ਦਿਓ ਜਿੰਨਾ ਚਾਹੀਦਾ, ਜਿਵੇਂ 5 ਚਾਹੀਦਾ ਮੈਨੂੰ। ਮੈਂ ਇੱਥੋਂ ਕਲਿੱਕ ਕਰਿਆ ਇੱਦਾਂ ਕਰਕੇ, ਕਲਿੱਕ ਕਰਕੇ ਡਰੈਗ ਕਰਿਆ ਇੱਥੇ ਤੱਕ, ਇੱਦਾਂ ਕਰਵ ਜਿਹੀ ਬਣਾਈ ਮੈਂ ਇੱਦਾਂ ਕਰਕੇ, ਠੀਕ ਹੈ, ਡਨ ਹੋ ਗਿਆ। ਹੁਣ ਇਹ ਡੋਟਡ ਚਾਹੀਦੀ ਆ, ਤਾਂ ਆਹ ਦੇਖੋ ਇੱਥੇ ਲਾਈਨ ਆ ਸਿੰਪਲ, ਇੱਥੇ ਡੋਟਡ ਕਰ ਦਿਓ ਇਹਨੂੰ, ਜਾਂ ਡੈਸ਼ ਚਾਹੀਦੇ ਇੱਦਾਂ ਦੇ। ਲਓ ਆਹ ਡਨ ਹੋ ਗਿਆ। ਇੱਥੇ ਤੱਕ ਛੋਟਾ ਜਿਹਾ ਐਰੋ ਬਣਾਉਣਾ, ਇੱਥੇ ਟਰਾਇੰਗਲ ਯੂਜ਼ ਕਰੋ ਐਰੋ ਜਿਹਾ ਬਣਾਉਣ ਨੂੰ, ਕਲਰ ਬਲੈਕ ਕਰ ਦਿਓ ਉਹਦੇ 'ਚ, ਸਟ੍ਰੋਕ ਕਲਰ ਬੰਦ ਕਰ ਦਿਓ,
ਰਿਫਾਈਨ ਚਲਾਉਣਾ ਸੀਗਾ, ਇਹ ਖਾਲੀ ਪਿਆ ਯਾਰ, ਪਤਾ ਨਹੀਂ ਰਿਫਾਈਨ।
ਕੰਟਰੋਲ ਟੀ ਟਰਾਂਸਫਾਰਮ ਕਰਕੇ ਇਹਨੂੰ ਰੋਟੇਟ ਵਗੈਰਾ ਕਰ ਲਓ,
ਆਹ ਤਾਂ ਕਰਸਰ ਜਿਹਾ ਸਕਰੀਨ ਦਾ ਹੋਇਆ ਨਹੀਂ।
ਇੱਧਰ ਨੂੰ ਚਾਹੀਦਾ ਵਾ।
ਪ੍ਰੋਜੈਕਟ ਹੋ ਗਿਆ।
ਲਓ ਜੀ, ਸਮਝ ਗੱਲ, ਆਹ ਚੀਜ਼ ਯੂਜ਼ ਕਰ ਲਓ,
ਦੇਖੇ ਵੀ ਕਰੇਗਾ ਕੱਟ ਵੀ ਨਹੀਂ ਹੋ ਰਿਹਾ।
ਠੀਕ ਹੈ। ਇੱਦਾਂ ਬਣਾ ਕੇ ਦੇਖੋ ਪੋਸਟ ਵਗੈਰਾ, ਹੁਣ ਟਰਾਈ ਕਰੋ ਇਹਨੂੰ, ਇਹਦਾ ਵਧੀਆ ਪੋਸਟ ਵਗੈਰਾ ਤੁਸੀਂ ਬਣਾ ਸਕਦੇ ਹੋ। ਸਿਲੈਕਸ਼ਨ ਨੂੰ ਹੋਰ ਵਧੀਆ ਕਰਨਾ, ਉਹਦੇ 'ਚ ਰਿਫਾਈਨ ਕਰਨਾ ਹੋਰ ਸਿਖਾਊਂਗਾ ਅੱਗੇ ਮੈਂ ਕਿਵੇਂ ਰਿਫਾਈਨ ਕਰਨਾ ਸਿਲੈਕਸ਼ਨ ਨੂੰ। ਇਹਦਾ ਹਜੇ ਕਾਫੀ ਵਧੀਆ ਨਹੀਂ ਹੈਗੀ, ਇਹਨੂੰ ਹੋਰ ਰਿਫਾਈਨ ਕਰ ਸਕਦੇ ਹਾਂ ਮਾਸਕਿੰਗ ਲਾ ਕੇ ਨਾ, ਉਹਦੇ ਅੰਦਰ ਸੈਟਿੰਗ ਹੁੰਦੀ ਹੈ। ਹਜੇ ਸਿੰਪਲ ਹੀ ਕਰੋ ਇੱਦਾਂ ਹੀ, ਠੀਕ ਹੈ, ਕਰੋ ਟਰਾਈ ਇਹਨੂੰ।